ਕੈਨੇਡਾ 'ਚ ਸ਼ਰਾਬ ਚੋਰੀ ਮਾਮਲੇ 'ਚ ਅੱਠ ਪੰਜਾਬੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਪੀਲ ਰੀਜਨਲ ਪੁਲਿਸ ਦੇ ਅਧਿਕਾਰੀਆਂ ਨੇ ਇੱਕ ਵੱਡੇ ਐਲਸੀਬੀਓ ਚੋਰੀ ਦੇ ਗਰੋਹ ਦਾ ਪਰਦਾਫਾਸ਼ ਕਰਦਿਆਂ ਕਈ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਸ 'ਚ ਸ਼ੱਕੀਆਂ ਨੇ ਜੀਟੀਏ ਭਰ 'ਚ ਪੰਜਾਹ ਤੋਂ ਵੱਧ ਥਾਵਾਂ ਨੂੰ ਨਿਸ਼ਾਨਾ ਬਣਾਇਆ। ਅਧਿਕਾਰੀਆਂ ਨੇ ਦੱਸਿਆ ਕਿ ਕਥਿਤ ਚੋਰੀਆਂ ਅਗਸਤ ਦੋ ਹਜ਼ਾਰ ਚੌਵੀ ਅਤੇ ਫਰਵਰੀ ਦੋ ਹਜ਼ਾਰ ਪੱਚੀ ਦੇ ਵਿਚਕਾਰ ਹੋਈਆਂ। ਕਈ ਮਾਮਲਿਆਂ 'ਚ ਕਈ ਸ਼ੱਕੀ ਇਕੱਠੇ ਐਲਸੀਬੀਓ ਸਟੋਰਾਂ 'ਚ ਦਾਖਲ ਹੋਏ, ਕਰਮਚਾਰੀਆਂ ਦਾ ਧਿਆਨ ਭਟਕਾਉਣ ਅਤੇ ਨਿਗਰਾਨੀ ਕਰਨ ਲਈ ਤਾਲਮੇਲ 'ਚ ਕੰਮ ਕਰਦੇ ਹੋਏ, ਜਦੋਂ ਕਿ ਦੂਸਰੇ ਵੱਡੀ ਮਾਤਰਾ 'ਚ ਸ਼ਰਾਬ ਚੋਰੀ ਕਰਨ ਲਈ ਪਾਬੰਦੀਸ਼ੁਦਾ ਖੇਤਰਾਂ 'ਚ ਪਹੁੰਚ ਕਰਦੇ ਸੀ। ਪੁਲਿਸ ਨੇ ਕਿਹਾ ਕਿ ਦੋ ਦੋ ਲੱਖ ਸੈਂਤੀ ਹਜ਼ਾਰ ਡਾਲਰ ਤੋਂ ਵੱਧ ਮੁੱਲ ਦੇ ਉਤਪਾਦਕ ਚੋਰੀ ਹੋ ਗਏ ਸੀ। ਕੋਈ ਵੀ ਕਰਮਚਾਰੀ ਜ਼ਖਮੀ ਨਹੀਂ ਹੋਇਆ ਅਤੇ ਇਸ ਜਾਂਚ ਦੇ ਵਿੱਚ ਪੰਜ ਵਿਅਕਤੀਆਂ ਨੂੰ ਹੁਣ ਫਿਰ ਤੋਂ ਗ੍ਰਿਫਤਾਰ ਕੀਤਾ ਗਿਆ। ਉਹਨਾਂ ਤੇ ਪੰਜ ਹਜ਼ਾਰ ਡਾਲਰ ਤੋਂ ਵੱਧ ਦੀ ਚੋਰੀ ਅਤੇ ਭੰਨਤੋੜ ਅਤੇ ਦਾਖਲ ਹੋਣ ਦੇ ਦੋਸ਼ ਲਗਾਏ ਗਏ ਨੇ। ਮੁਲਜ਼ਮਾਂ ਦੀ ਪਛਾਣ ਬਿਨਾਂ ਕਿਸੇ ਪੱਕੇ ਪਤੇ ਦੇ ਪੱਚੀ ਸਾਲਾ ਮਨੋਜ ਕੁਮਾਰ, ਉਨੱਤੀ ਸਾਲਾ ਸਿਮਰਪ੍ਰੀਤ ਸਿੰਘ, ਪੱਚੀ ਸਾਲਾ ਸ਼ਰਨਦੀਪ ਸਿੰਘ, ਚੌਵੀ ਸਾਲਾ ਸਿਮਰਨਜੀਤ ਸਿੰਘ ਅਤੇ ਕੈਨੇਡਨ ਦੇ ਉਨੱਤੀ ਸਾਲਾ ਪ੍ਰਭਜੀਤ ਸਿੰਘ ਵਜੋਂ ਹੋਈ ਹੈ। ਪੰਜਾਂ ਬੰਦਿਆਂ ਨੂੰ ਜ਼ਮਾਨਤ ਦੀ ਸੁਣਵਾਈ ਲਈ ਰੱਖਿਆ ਗਿਆ ਹੈ। ਦੋ ਹੋਰ ਅਜੇ ਵੀ ਪੰਜ ਹਜ਼ਾਰ ਡਾਲਰ ਤੋਂ ਵੱਧ ਦੀ ਚੋਰੀ ਅਤੇ ਇੱਕ ਅਪਰਾਧ ਕਰਨ ਦੇ ਇਰਾਦੇ ਨਾਲ ਭੰਨ ਤੋੜ ਕੇ ਦਾਖਲ ਹੋਣ ਦੇ ਦੋਸ਼ਾਂ ਦੇ ਵਿੱਚ ਲੋੜੀਂਦੇ ਨੇ। ਉਹਨਾਂ ਦੀ ਪਛਾਣ ਅਠਾਈ ਸਾਲਾ ਜਗਸੀ ਜਗਸੀਰ ਸਿੰਘ ਅਤੇ ਪੱਚੀ ਸਾਲਾ ਪੁਨੀਤ ਸਹਿਜਰਾ ਵਜੋਂ ਹੋਈ ਹੈ। ਇਹ ਵੀ ਦੱਸ ਦਈਏ ਕਿ ਜਾਂਚ ਜਾਰੀ ਹੈ ਤੇ ਪੁਲਿਸ ਵੱਲੋਂ ਹੋਰ ਦੋਸ਼ ਲਗਾਏ ਜਾਣ ਦੀ ਉਮੀਦ ਹੈ। ਪੀਲ ਰੀਜਨਲ ਪੁਲਿਸ ਦੇ ਡਿਪਟੀ ਚੀਫ ਮਾਰਕ ਐਂਡਰਿਊਜ਼ ਨੇ ਕਿਹਾ ਕਿ ਇਸ ਵੱਡੇ ਸੰਗਠਿਤ ਅਪਰਾਧ ਸਮੂਹ ਨੂੰ ਖਤਮ ਕਰਨ 'ਚ ਸਾਡੇ ਅਪਰਾਧਿਕ ਜਾਂਚ ਬਿਊਰੋ ਦਾ ਕੰਮ ਕਿਸੇ ਵੀ ਤਰ੍ਹਾਂ ਦੀ ਬੇਮਿਸਾਲਤਾ ਤੋਂ ਘੱਟ ਨਹੀਂ ਰਿਹਾ। ਕਈ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਤੇ ਉਹਨਾਂ ਤੇ ਦੋਸ਼ ਲਗਾ ਕੇ ਅਸੀਂ ਇੱਕ ਮਜ਼ਬੂਤ ਸੁਨੇਹਾ ਭੇਜ ਰਹੇ ਹਾਂ ਕਿ ਸਾਡੇ ਭਾਈਚਾਰਿਆਂ ਨੂੰ ਨਿਸ਼ਾਨਾ ਬਣਾਉਣ ਵਾਲਿਆਂ ਨੂੰ ਲੰਬਿਆ ਲੱਭਿਆ ਜਾਏਗਾ ਤੇ ਉਹਨਾਂ ਨੂੰ ਜਵਾਬਦੇਹ ਠਹਿਰਾਇਆ ਜਾਏਗਾ। ਜ਼ਿਕਰਯੋਗ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਐਲਸੀਬੀਓ ਤੇ ਚੋਰੀਆਂ ਕਰਨ ਦੇ ਮਾਮਲੇ ਬਹੁਤ ਜ਼ਿਆਦਾ ਸਾਹਮਣੇ ਆ ਰਹੇ ਸੀਗੇ। ਬੀਤੇ ਦਿਨੀ ਓਨਟਾਰੀਓ ਦੇ ਔਰੇਂਜਵਿਲੇ ਇੱਕ ਸ਼ਰਾਬ ਸਟੋਰ ਤੇ ਚੋਰੀ ਕਰਨ ਆਏ ਇੱਕ ਨੌਜਵਾਨ ਵਿਰੁੱਧ ਵੀ ਦੋਸ਼ ਲਗਾਏ ਗਏ ਸੀ। ਬਰੈਂਪਟਨ ਦੇ ਇੱਕ ਛੱਤੀ ਸਾਲਾ ਰਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਉੱਤੇ ਕਈ ਅਪਰਾਧਾਂ ਦਾ ਦੋਸ਼ ਲਗਾਇਆ ਗਿਆ। ਬੀਤੇ ਦਿਨ ਹੀ ਪੁਲਿਸ ਵੱਲੋਂ ਥੌਰਬਰੀ ਐਲਸੀਬੀਓ ਤੋਂ ਸ਼ਰਾਬ ਚੋਰੀ ਕਰਨ ਅਤੇ ਚੋਰੀ ਹੋਏ ਵਾਹਨ 'ਚ ਫਰਾਰ ਹੋਏ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਟੋਰਾਂਟੋ ਦੇ ਪੱਚੀ ਸਾਲਾ ਹਰਮੰਦਰ ਸਿੰਘ ਅਤੇ ਬਰੈਂਪਟਨ ਦੇ ਛੱਬੀ ਸਾਲਾ ਜਗਮਨ ਕੁਲਾਰ ਤੇ ਕਈ ਤਰ੍ਹਾਂ ਦੇ ਦੋਸ਼ ਲਗਾਏ ਗਏ ਸੀ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਪੰਜਾਬੀ ਨੌਜਵਾਨ ਹੁਣ ਚੋਰੀਆਂ ਦੇ ਮਾਮਲੇ ਵਿੱਚ ਵੀ ਆਪਣੀ ਸ਼ਮੂਲੀਅਤ ਸਾਹਮਣੇ ਆ ਰਹੀ ਹੈ ਉਹਨਾਂ ਦੀ, ਤਾਂ ਦੋ ਦਿਨਾਂ ਦੇ ਵਿੱਚ ਅੱਠ ਵਿਅਕਤੀ ਕਾਬੂ ਕੀਤੇ ਗਏ ਨੇ, ਅੱਠ ਨੌਜਵਾਨਾਂ ਦੀ ਗ੍ਰਿਫਤਾਰੀ ਹੋਈ ਹੈ ਜਿਨ੍ਹਾਂ ਉੱਤੇ ਗੰਭੀਰ ਦੋਸ਼ ਨੇ। ਤਾਂ ਜਿੱਥੇ ਇੱਕ ਪਾਸੇ ਪੰਜਾਬ ਦੇ ਵਿੱਚੋਂ ਪੰਜਾਬੀ ਜਾ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣਾ ਤੇ ਆਪਣੇ ਮਾਪੇ ਦਾ ਨਾਮ ਰੌਸ਼ਨ ਕਰ ਰਹੇ ਨੇ, ਦੂਜੇ ਪਾਸੇ ਕਈ ਨੌਜਵਾਨ ਅਜਿਹੇ ਵੀ ਨੇ ਜਿਹੜੇ ਉਹਨਾਂ ਵਿਦੇਸ਼ ਦੀ ਧਰਤੀ ਤੇ ਜਾ ਕੇ ਆਪਣਾ ਤੇ ਆਪਣੇ ਮਾਪੇ ਦਾ ਨਾਮ ਕਲੰਕਿਤ ਵੀ ਕਰ ਰਹੇ ਨੇ ਅਜਿਹੇ ਕਾਂਡ ਕਰਕੇ। ਤਾਂ ਉੱਥੇ ਹੀ ਜਿਹੜਾ ਉਹਨਾਂ ਦੇਸ਼ਾਂ ਦੇ ਵਿੱਚ ਜਾ ਕੇ ਸ਼ੱਕ ਵੀ ਪੈਦਾ ਹੁੰਦਾ ਤੇ ਜੇਕਰ ਪੰਜਾਬੀ ਕੌਮ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਬਦਨਾਮੀ ਵੀ ਇਹ ਲੋਕ ਕਰਵਾ ਰਹੇ ਨੇ, ਕਿਉਂਕਿ ਜੇਕਰ ਕ੍ਰਾਈਮ ਦੀ ਗੱਲ ਕੀਤੀ ਜਾਵੇ ਤਾਂ ਕ੍ਰਾਈਮ ਇੰਟਰਨੈਸ਼ਨਲ ਤੌਰ ਤੇ ਹੋ ਰਿਹਾ ਹੈ। ਕੇਵਲ ਭਾਰਤ ਪੰਜਾਬ ਦੇ ਵਿੱਚ ਕ੍ਰਾਈਮ ਵੱਧ ਨਹੀਂ ਹੈਗਾ, ਬਲਕਿ ਹੋਰ ਵੀ ਕਈ ਅਜਿਹੇ ਦੇਸ਼ ਨੇ ਜਿੱਥੇ ਕਿ ਕ੍ਰਾਈਮ ਹੁੰਦਾ ਤੇ ਉਹ ਕੋਈ ਵੀ ਕਰ ਸਕਦਾ ਹੈ। ਤਾਂ ਅਜਿਹੇ ਨੌਜਵਾਨਾਂ ਦੀ ਹੁਣ ਸ਼ਮੂਲੀਅਤ ਸਾਹਮਣੇ ਆਈ ਹੈ। ਦੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ 'ਚ ਅੱਗੇ ਕੈਨੇਡਾ ਪੁਲਿਸ ਹੁਣ ਕੀ ਕਾਰਵਾਈ ਕਰਦੀ ਹੈ। ਦਿਓ ਇਜਾਜ਼ਤ, ਧੰਨਵਾਦ।